ਸ਼ਲੋਕ ਮਹਿਲਾ ਪੰਜਵਾਂ। ਛਤੜੇ ਬਾਜ਼ਾਰ ਸੋਹਨ ਵਿੱਚ ਵਪਾਰੀਏ, ਵਖਰ ਹਿੱਕ ਅਪਾਰ, ਨਾਨਕ ਖੱਟੇ ਸੋ ਧਣੀ। ਮਹਿਲਾ ਪੰਜਵਾਂ। ਕਬੀਰਾ ਹਮਰਾ ਕੋ ਨਹੀਂ, ਹਮ ਕਿਸਹੂ ਕੇ ਨਾਹਿ। ਜਿਨ ਇਹ ਰਚਨ ਰਚਾਇਆ, ਤਿਸੀ ਮਾਹਿ ਸਮਾਹਿ। ਪੌੜੀ। ਸਫਲਿਓ ਬਿਰਖ ਸੁਹਾਵੜਾ, ਹਰ ਸਫਲ ਅੰਮ੍ਰਿਤਾ। ਮਨ ਲੋਚੈ ਉਨ ਮਿਲਨ ਕੋ, ਕਿਉ ਵੰਜੈ ਕਿੱਤਾ। ਵਰਨਾ ਚਿਹਨਾ ਬਾਰਾ, ਉਹ ਅਗੰਮ ਅਜਿੱਤਾ। ਉਹ ਪਿਆਰਾ ਜੀ ਕਾ, ਜੋ ਖੋਲੇ ਭਿੱਤਾ। ਸੇਵਾ ਕਰੀ ਤਸਾੜੀਆ, ਮੈਂ ਦੱਸਿਓ ਮਿੱਤਾ। Gurbani ਮੰਝਾਂ ਵਾਰਣ, ਬਲੇ ਬਲ ਕੀਤਾ। ਦੱਸਨ ਸੰਤ ਪਿਆਰਿਆ, ਸੁਣੋ ਲਾਏ ਚਿੱਤਾ। ਜਿਸ ਲਿਖਿਆ ਨਾਨਕ ਦਾਸ, ਤਿਸ ਨਾਉ ਅੰਮ੍ਰਿਤ ਸਤਿਗੁਰ ਦਿੱਤਾ। ਸ਼ਲੋਕ ਮਹਿਲਾ ਪੰਜਵਾਂ। ਕਬੀਰ ਧਰਤੀ ਸਾਧ ਕੀ, ਤਸਕਰ ਬੈਸੈ ਗਾਹੇ। ਧਰਤੀ ਭਾਰ ਨਾ ਵਿਆਪਈ, ਉਨ ਕੋ ਲਾਹੂ ਲਾਹੇ। ਮਹਿਲਾ ਪੰਜਵਾਂ। ਕਬੀਰ ਚਾਵਲ ਕਾਰਣੇ, ਤੁਖ ਕੋ ਮੋਹਲੀ ਲਾਏ। ਸੰਗ ਕੁਸੰਗੀ ਬੈਸਤੇ, ਤਬ ਪੂਛੇ ਧਰਮ ਰਾਏ। ਪੌੜੀ। ਆਪੇ ਹੀ ਵੱਡ ਪਰਵਾਰ, ਆਪ ਇਕਾਂਤੀਆ। ਆਪਣੀ ਕੀਮਤ ਆਪ, ਆਪੇ ਹੀ ਜਾਤੀਆ। ਸਭ ਕਿਛ ਆਪੇ ਆਪ, ਆਪ ਉਪੰਨਿਆ। ਆਪਣਾ ਕੀਤਾ ਆਪ, ਆਪ ਵਰਨਿਆ। ਧੰਨ ਸੋ ਤੇਰਾ ਥਾਨ, ਜਿੱਥੈ ਤੂੰ ਉਠਾ। ਧੰਨ ਸੋ ਤੇਰੇ ਭਗਤ, ਜਿਨੀ ਸੱਚ ਤੂੰ ਡਿਠਾ। ਜਿਸਨੋ ਤੇਰੀ ਦਇਆ, ਸਲਾਹੇ ਸੋਏ ਤੁਧ। ਜਿਸ ਗੁਰ ਭੇਟੇ ਨਾਨਕ, ਨਿਰਮਲ ਸੋਈ ਸ਼ੁੱਧ। ਸ਼ਲੋਕ ਮਹਿਲਾ ਪੰਜਵਾਂ। ਫਰੀਦਾ ਭੂਮ ਰੰਗਾਵਲੀ, ਮੰਝ ਵਸੂਲਾ ਬਾਗ। ਜੋ ਨਰ ਪੀਰ ਨਿਵਾਜਿਆ, ਤਿਨਾ ਅੰਚ ਨਾ ਲਾਗ। ਮਹਿਲਾ ਪੰਜਵਾਂ। ਫਰੀਦਾ ਉਮਰ ਸੁਹਾਵੜੀ, ਸੰਗ ਸਵੰਨੜੀ ਦੇ। ਵਿਰਲੇ ਕੇਈ ਪਾਇਨ, ਜਿਨ੍ਹਾਂ ਪਿਆਰੇ ਨੇ। ਪੌੜੀ। ਜਪ ਤਪ ਸੰਜਮ ਦਇਆ ਧਰਮ, ਜਿਸ ਦੇਹ ਸੋ ਪਾਏ। ਜਿਸ ਬੁਝਾਏ ਹੈ ਅਗਨ ਆਪ, ਸੋ ਨਾਮ ਧਿਆਏ। ਅੰਤਰਜਾਮੀ ਅਗੰਮ ਪੁਰਖ, ਇਕ ਦ੍ਰਿਸ਼ਟ ਦਿਖਾਏ। ਸਾਧ ਸੰਗਤ ਕੈ ਆਸਰੈ, ਪ੍ਰਭ ਸਿਉ ਰੰਗ ਲਾਏ। ਔਗਣ ਕਟ ਮੁਖ ਉਜਲਾ, ਹਰ ਨਾਮ ਤਰਾਏ। ਜਨਮ ਮਰਨ ਭਉ ਕਟਿਓ, ਫਿਰ ਜੂਨ ਨਾ ਪਾਏ। ਅੰਧ ਕੂਪ ਤੇ ਕਾਢਿਅਨ, ਲੜ ਆਪ ਫੜਾਏ। ਨਾਨਕ ਬਖਸ਼ ਮਿਲਾਇਨ, ਰੱਖੇ ਗਲ ਲਾਏ। ਸ਼ਲੋਕ ਮਹਿਲਾ ਪੰਜਵਾਂ। ਮੁਹੱਬਤ ਜਿਸ ਖੁਦਾਏ ਦੀ, ਰਤਾ ਰੰਗ ਚਲੂਲ। ਨਾਨਕ ਵਿਰਲੇ ਪਾਈ ਹੈ, ਤਿਸ ਜਨ ਕੀਮ ਨਾ ਮੂਲ। ਮਹਿਲਾ ਪੰਜਵਾਂ। ਅੰਦਰ ਵਿਧਾ ਸਚ ਨਾਏ, ਬਾਹਰ ਵੀ ਸੱਚ ਡਿਠੋਮ। ਨਾਨਕ ਰਵਿਆ ਹਬ ਥਾਇ, ਵਣ ਤ੍ਰਿਣ ਤ੍ਰਿਭਵਨ ਰੋਮ। ਪੌੜੀ। ਆਪੇ ਕੀਤੋ ਰਚਨ, ਆਪੇ ਹੀ ਰਤਿਆ। ਆਪੇ ਹੋਇਓ ਇੱਕ, ਆਪੇ ਬਹੁ ਭੱਤਿਆ। ਆਪੇ ਸਭਨਾ ਮੰਝ, ਆਪੇ ਬਾਹਰਾ। ਆਪੇ ਜਾਣੈ ਦੂਰ, ਆਪੇ ਹੀ ਜ਼ਾਹਰਾ। ਆਪੇ ਹੋਵੈ ਗੁਪਤ, ਆਪੇ ਪ੍ਰਗਟੀਐ। ਕੀਮਤ ਕਿਸੈ ਨਾ ਪਾਏ, ਤੇਰੀ ਥੱਟੀਐ। ਗਹਿਰ ਗੰਭੀਰ ਅਥਾਹ, ਅਪਾਰ ਅਗਣਤ ਤੂੰ। ਨਾਨਕ ਵਰਤੈ ਇੱਕ, ਇੱਕੋ ਇੱਕ ਤੂੰ।
ਛੱਡ।
ਰਾਮਕਲੀ ਕੀ ਵਾਰ। ਰਾਏ ਬਲਵੰਡ ਤਥਾ ਸਤੈ ਡੂਮ ਆਖੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਨਾਉ ਕਰਤਾ ਕਾਦਰ ਕਰੇ, ਕਿਉ ਬੋਲ ਹੋਵੈ ਜੋ ਖੀਵੰਦੈ। ਦੇ ਗੁਨਾ ਸਤ ਭੈਣ ਭਰਾਵ ਹੈ, ਪਾਰੰਗਤ ਦਾਨ ਪੜੀਵੰਦੈ। ਨਾਨਕ ਰਾਜ ਚਲਾਇਆ, ਸੱਚ ਕੋਟ ਸਤਾਣੀ ਨੀਵੰਦੈ। ਲਹਿਣੇ ਧਰਿਓਨ ਛਤ ਸਿਰ, ਕਰ ਸਿਫਤੀ ਅੰਮ੍ਰਿਤ ਪੀਵੰਦੈ। ਮਤ ਗੁਰ ਆਤਮ ਦੇਵ ਦੀ, ਖੜਗ ਜ਼ੋਰ ਪਰਾ ਕੋਏ ਜੀਦੈ। ਗੁਰ ਚੇਲੇ ਰਹਿ ਰਾਸ ਕੀ, ਨਾਨਕ ਸਲਾਮਤ ਥੀਵੰਦੈ। ਸ਼ਹਿ ਟਿੱਕਾ ਦਿੱਤੋਸ ਜੀਵੰਦੈ। ਲਹਿਣੇ ਦੀ ਫੇਰਾਈਐ, ਨਾਨਕਾ ਦੋਹੀ ਖੱਟੀਐ। ਜੋਤ ਓਹਾ ਜੁਗਤ ਸਾਏ, ਸ਼ਹਿ ਕਾਇਆ ਫੇਰ ਪਲਟੀਐ। ਝੁੱਲੈ ਸੋ ਛਤ ਨਿਰੰਜਨੀ, ਮਲ ਤਖਤ ਬੈਠਾ ਗੁਰ ਹੱਟੀਐ। ਕਰੇ ਜੇ ਗੁਰ ਫੁਰਮਾਇਆ, ਸਿਲ ਜੋਗ ਅਲੂਣੀ ਚੱਟੀਐ।
ਲੰਗਰ ਚੱਲੈ ਗੁਰ ਸ਼ਬਦ ਹਰ, ਤੋਟ ਨ ਆਵੀ ਖੱਟੀਐ। ਖਰਚੇ ਦਿੱਤ ਖਸਮ ਦੀ, ਆਪ ਖਾਧੀ ਖੈਰ ਦੁਪੱਟੀਐ। ਹੋਵੈ ਸਿਫਤ ਖਸਮ ਦੀ, ਨੂਰ ਅਰਸ਼ੋਂ ਕੁਰਸੋਂ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਸੱਚ ਜੇ ਗੁਰ ਫੁਰਮਾਇਆ, ਕਿਉ ਏਦੂ ਬੋਲੋਂ ਹਟੀਐ। ਪੁੱਤਰੀ ਕੌਲ ਨਾ ਪਾਲਿਓ, ਕਰ ਪੀਰੋਂ ਕੰਨ ਮੁਰੱਟੀਐ। ਦਿਲ ਖੋਟੈ ਆਕੀ ਫਿਰਨ, ਬੰਨ ਭਾਰ ਉਚਾਇਨ ਛੱਟੀਐ। ਜਿਨ ਆਖੀ ਸੋਈ ਕਰੇ, ਜਿਨ ਕੀਤੀ ਤਿਨੈ ਥੱਟੀਐ। ਕੌਣ ਹਾਰੇ ਕਿਨ ਉਵਟੀਐ, ਜਿਨ ਕੀਤੀ ਸੋ ਮੰਨਣਾ। ਕੋ ਸਾਲ ਜਿਵਾਹੇ ਛਾਲੀ। ਧਰਮ ਰਾਏ ਹੈ ਦੇਵਤਾ, ਲੈ ਗੱਲਾਂ ਕਰੇ ਦਲਾਲੀ। ਸਤਿਗੁਰ ਆਖੈ ਸੱਚਾ ਕਰੇ, ਸਾ ਬਾਤ ਹੋਵੈ ਦਰਹਾਲੀ। ਗੁਰ ਅੰਗਦ ਦੀ ਦੋਹੀ ਫਿਰੀ, ਸੱਚ ਕਰਤੈ ਬੰਦ ਬਹਾਲੀ। ਨਾਨਕ ਕਾਇਆ ਪਲਟ ਕਰ, ਮਲ ਤਖਤ ਬੈਠਾ ਸੈ ਡਾਲੀ। ਦਰ ਸੇਵੇ ਉਮਤ ਖੜੀ, ਮਸਕਲੈ ਹੋਏ ਜੰਗਾਲੀ। ਦਰ ਦਰਵੇਸ਼ ਖਸਮ ਦੈ, ਨਾਇ ਸੱਚੈ ਬਾਣੀ ਲਾਲੀ। ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ। ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਗੁਰ ਸਿੱਖਾਂ ਕੇ ਮੁਖ ਉਜਲੇ, ਮਨਮੁਖ ਥੀਏ ਪਰਾਲੀ। ਪੈ ਕਬੂਲ ਖਸਮ ਨਾਲ, ਜਾਂ ਘਾਲ ਮਰਦੀ ਘਾਲੀ। ਮਾਤਾ ਖੀਵੀ ਸ਼ਹਿ ਸੋਏ, ਜਿਨ ਗੋਹੇ ਉਠਾਲੀ। ਹੋਰਿਓ ਗੰਗ ਵਹਾਈਐ, ਦੁਨਿਆਈ ਆਖੈ ਕੇ ਕਿਉਨ। ਨਾਨਕ ਈਸ਼ਰ ਜਗਨਾਥ, ਉਚ ਹੱਦੀ ਵੈਣ ਵਿਰਕਿਓਨ। ਮਾਧਾਣਾ ਪਰਬਤ ਕਰ, ਨੇਤਰ ਬਾਸ਼ਕ ਸ਼ਬਦ ਰਿੜਕਿਓਨ। ਚੌਦਾਂ ਰਤਨ ਨਿਕਾਲਿਅਨ, ਕਰ ਆਵਾ ਗੌਣ ਚਿਲਕਿਓਨ। ਕੁਦਰਤ ਐ ਵੇਖਾਲੀਅਨ, ਜਿਣ ਐਵਡ ਪੇੜ ਠਿਣਕਿਓਨ। ਲਹਿਣੇ ਧਰਿਓ ਨਛਤਰ ਸਿਰ, ਅਸਮਾਨ ਕਿਆੜਾ ਛਿਕਿਓਨ। ਜੋਤ ਸਮਾਣੀ ਜੋਤ ਮਾਹਿ, ਆਪ ਆਪੈ ਸੇਤੀ ਮਿਕਿਓਨ। ਸਿੱਖਾਂ ਪੁੱਤਰਾਂ ਕੋਖ ਕੈ, ਸਭ ਉਮਤ ਵੇਖੋ ਜੇ ਕਿਉਨ, ਜਾਂ ਸੁਧੋਸ ਤਾਂ ਲੈਣਾ ਟਿਕਿਓਨ। ਫੇਰ ਵਸਾਇਆ ਫੇਰ ਆਣ ਸਤਿਗੁਰ ਖਾਡੂਰ। ਜਪ ਤਪ ਸੰਜਮ ਨਾਲ ਤੁਧ ਹੋਰ ਮੁੱਚ ਗਰੂਰ। ਲੱਭ ਵਿਣਾਹੇ ਮਾਨਸਾਂ ਜਿਉ ਪਾਣੀ ਬੂਰ। ਵਰੈ ਦਰਗਾਹ Guru ਕੀ ਕੁਦਰਤੀ ਨੂਰ। ਜਿਤ ਸੋ ਹਾਥ ਨਾ ਲੱਭਈ ਤੂੰ ਉਹ ਠਰੂਰ। ਨੌ ਨਿਧ ਨਾਮ ਨਿਧਾਨ ਹੈ ਤੁਧ ਵਿੱਚ ਭਰਪੂਰ। ਨਿੰਦਾ ਤੇਰੀ ਜੋ ਕਰੇ ਸੋ ਵੰਜੈ ਚੂਰ। ਨੇੜੇ ਦਿਸੈ ਮਾਤ ਲੋਕ ਤੁਧ ਸੁਝੈ ਦੂਰ। ਫੇਰ ਵਸਾਇਆ ਫੇਰੂ ਆਣ ਸਤਿਗੁਰ ਖਾਡੂਰ। ਸੋ ਟਿੱਕਾ ਸੋ ਬਹਿਣਾ ਸੋਈ ਦੀਬਾਣ। ਪਿਊ ਦਾਦੇ ਜੇ ਵਿਆਹ ਪੋਤਾ ਪਰਵਾਣ। ਜਿਨ ਬਾਸ਼ਕ ਨੇਤਰੈ ਘੱਤਿਆ ਕਰ ਨੇਹੀ ਤਾਣ। ਜਿਨ ਸਮੁੰਦ ਵਿਰੋਲਿਆ ਕਰ ਮੇਰ ਮਧਾਣ। ਚੌਦਾਂ ਰਤਨ ਨਿਕਾਲਿਅਨ ਕੀਤੋਨ ਚਾਨਾਣ। ਘੋੜਾ ਕੀਤੋ ਸਹਿਜ ਦਾ ਜਤ ਕੀਓ ਪਲਾਣ। ਧਨਖ ਚੜਾਇਓ ਸਤ ਦਾ ਜਸ ਹੰਦਾ ਬਾਣ। ਕਲ ਵਿੱਚ ਤੂੰ ਅੰਧਾਰ ਸਾ ਚੜਿਆ ਰਹਿ ਫਾਣ। ਸੱਤੋਂ ਖੇਤ ਜਮਾਇਓ ਸੱਤੋਂ ਸ਼ਾਵਾਣ। ਨਿਤ ਰਸੋਈ ਤੇਰੀਐ ਕਿਉ ਮੈਦਾ ਖਾਣ। ਚਾਰੇ ਕੁੰਡਾਂ ਸੁੱਜੀਓਸ ਮਨ ਮੈਂ ਸ਼ਬਦ ਪਰਵਾਣ। ਆਵਾ ਗੌਣ ਨਿਵਾਰਿਓ ਕਰ ਨਦਰ ਨੀਸ਼ਾਨ। ਅਵਤਰਿਆ ਅਵਤਾਰ ਲੈ ਸੋ ਪੁਰਖ ਸੁਜਾਨ। ਝੱਖੜ ਵਾਓ ਨ ਡੋਲਈ ਪਰਬਤ ਮੇਰਾਣ। ਜਾਣੈ ਬਿਰਥਾ ਜੀ ਕੀ ਜਾਣੀ ਹੂੰ ਜਾਣ। ਕਿਆ ਸਾਲਾਹੀ ਸੱਚੇ ਪਾਤਸ਼ਾਹ ਜਾਂ ਤੂੰ ਸੁਘੜ ਸੁਜਾਨ। ਦਾਨ ਜੇ ਸਤਿਗੁਰ ਭਾਵਸੀ ਸੋ ਸੱਤੇ ਦਾਨ। ਨਾਨਕ ਹੰਦਾ ਛਤਰ ਸਿਰ ਉਮਤ ਹੈਰਾਨ। ਸੋ ਟਿੱਕਾ ਸੋ ਬਹਿਣਾ ਸੋਈ ਦੀਬਾਣ। ਪਿਊ ਦਾਦੇ ਜੇ ਵਿਆਹ ਪੋਤਾ ਪਰਵਾਣ।